ਦੋਸਤੋ, ਸਤਿ ਸ਼੍ਰੀ ਅਕਾਲ। ਪੰਜਾਬੀ ਫਿਲਮ ਇੰਡਸਟਰੀ ਨੇ ਇੱਕ ਅਜਿਹਾ ਹੀਰਾ ਖੋ ਦਿੱਤਾ ਜਿਸ ਨੇ ਹਾਸਿਆਂ ਨਾਲ ਸਾਡੀਆਂ ਪੀੜ੍ਹੀਆਂ ਨੂੰ ਰੋਸ਼ਨ ਕੀਤਾ। ਜਸਵਿੰਦਰ ਭੱਲਾ ਜੀ, ਜਿਨ੍ਹਾਂ ਨੇ ਆਪਣੀ ਕਲਾ ਨਾਲ ਸਾਡੇ ਹਰ ਦਿਲ ਨੂੰ ਛੂਹਿਆ, ਅੱਜ ਉਹ ਸਾਡੇ ਵਿੱਚ ਨਹੀਂ ਰਹੇ। ਪਰ ਦਿਲ ਤੋੜਨ ਵਾਲੀ ਗੱਲ ਇਹ ਹੈ ਕਿ ਭੱਲਾ ਜੀ ਦਾ ਸਿਵਾ ਵੀ ਅਜੇ ਠੰਡਾ ਨਹੀਂ ਹੋਇਆ ਸੀ ਤੇ ਉਸੇ ਰਾਤ ਨੂੰ ਪੰਜਾਬੀ ਫਿਲਮ ਅਵਾਰਡ 2025 ਕਰਵਾਇਆ ਗਿਆ। ਇੰਡਸਟਰੀ ਦੇ ਵੱਡੇ ਵੱਡੇ ਨਾਮ ਹੰਸਰਾਜ ਹੰਸ, Neru bajwa, ਸ਼ਰਗੁਣ ਮਹਿਤਾ, ਗੱਗੂ ਗਿੱਲ, ਸਰਦਾਰ ਸੋਹੀ, ਗੁਰਪ੍ਰੀਤ ਕੌਰ ਭੰਗੂ, ਇਹਨਾਂ ਨੇ ਸਟੇਜ ਤੇ ਨੱਚ ਕੇ ਗਾ ਕੇ ਜਸ਼ਨ ਮਨਾਇਆ। ਜਿੱਥੇ ਸੋਗ ਦਾ ਮਾਹੌਲ ਹੋਣਾ ਚਾਹੀਦਾ ਸੀ, ਉੱਥੇ ਚਮਕ ਦਮਕ ਤੇ ਤਾਲੀਆਂ ਵੱਜ ਰਹੀਆਂ ਸਨ। ਸੋਚਣ ਵਾਲੀ ਗੱਲ ਇਹ ਹੈ ਕਿ ਸਾਡੇ ਮਹਾਨ ਕਲਾਕਾਰ ਨੂੰ ਇਹੀ ਇੱਜ਼ਤ ਮਿਲੀ। ਹਾਂ, ਕੁਝ ਐਵੇਂ ਦੇ ਕਲਾਕਾਰ ਵੀ ਸਨ ਜਿਨ੍ਹਾਂ ਨੇ ਭੱਲਾ ਜੀ ਦੇ ਪਰਿਵਾਰ ਦੇ ਨਾਲ ਉਸ ਦੁੱਖ ਦੀ ਘੜੀ ਵਿੱਚ ਖੜ ਕੇ ਸੱਚਮੁੱਚ ਸਾਥ ਦਿੱਤਾ। ਗਿੱਪੀ ਗਰੇਵਾਲ, ਗੁਰਪ੍ਰੀਤ ਘੁੱਗੀ, ਕਰਮਜੀਤ ਅਨਮੋਲ, ਇਹ ਉਹ ਚਿਹਰੇ ਸਨ ਜਿਨ੍ਹਾਂ ਨੇ ਦਿਖਾਇਆ ਕਿ ਰਿਸ਼ਤੇ ਸਿਰਫ ਪਰਦੇ ਤੱਕ ਹੀ ਨਹੀਂ, ਦਿਲ ਤੱਕ ਦੇ ਵੀ ਹੁੰਦੇ ਹਨ। Neru bajwa ਵਰਗੇ ਕਲਾਕਾਰ ਸਵੇਰ ਨੂੰ ਜਸਵਿੰਦਰ ਭੱਲਾ ਜੀ ਦੇ ਸ਼ਿਸ਼ਕਾਰ ਤੇ ਜਾ ਕੇ ਰੋਂਦੇ ਨੇ ਅਤੇ ਉਸੇ ਰਾਤ ਨੂੰ ਸਟੇਜ ਤੇ ਨੱਚਦੇ ਹੋਏ ਦਿਖਾਈ ਦਿੰਦੇ ਹਨ। ਇਹ ਸਵਾਲ ਅੱਜ ਹਰ ਪੰਜਾਬੀ ਦੇ ਦਿਲ ਵਿੱਚ ਹੈ ਕਿ ਸਾਡੀ ਇੰਡਸਟਰੀ ਸਿਰਫ ਇਨਾਮਾਂ ਤੇ ਪਾਰਟੀਆਂ ਤੱਕ ਹੀ ਸੀਮਿਤ ਰਹਿ ਗਈ ਹੈ ਜਾਂ ਅਸੀਂ ਆਪਣੇ ਹੀਰਿਆਂ ਨੂੰ ਉਹ ਸਨਮਾਨ ਦੇਣਾ ਭੁੱਲ ਗਏ ਹਾਂ ਜੋ ਉਹਨਾਂ ਦੇ ਜਾਣ ਤੋਂ ਬਾਅਦ ਵੀ ਉਹ ਹੱਕਦਾਰ ਹਨ। ਦੋਸਤੋ, ਤੁਸੀਂ ਇਸ ਮਾਮਲੇ ਬਾਰੇ ਕੀ ਸੋਚਦੇ ਹੋ? ਕਿਰਪਾ ਕਰਕੇ ਆਪਣੀ ਪ੍ਰਤੀਕਿਰਿਆ ਕਮੈਂਟ ਬਾਕਸ ਵਿੱਚ ਜ਼ਰੂਰ ਦੱਸੋ।